ਇੱਕ ਪਾਸੇ ਤਾਂ ਪੰਜਾਬ ਸਰਕਾਰ ਕਿਸਾਨਾਂ ਦੇ ਸਹਿਕਾਰੀ ਬੈਂਕਾਂ ਦੇ ਕਰਜ਼ੇ ਮਾਫ ਕਰਨ ਦੇ ਦਾਅਵੇ ਠੋਕ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਸਹਿਕਾਰੀ ਬੈਂਕ ਕਿਸਾਨਾਂ ਦੀ ਮਿਹਨਤ ਦੇ ਨਾਲ ਇਕੱਠੀ ਕੀਤੀ ਗਈ ਜਮ੍ਹਾਂ ਪੂੰਜੀ ਨੂੰ ਅੰਦਰੋਂ ਖਾਤੇ ਹੜੱਪ ਕਰਨ ਦੇ ਵਿੱਚ ਲੱਗੇ ਹੋਏ ਨੇ। ਤਾਜ਼ਾ ਮਾਮਲਾ ਸਰਹੱਦੀ ਤਹਿਸੀਲ ਅਜਨਾਲਾ ਦਾ ਹੈ।
ਅਜਨਾਲਾ ਦੇ ਇਸ ਅੰਮ੍ਰਿਤਸਰ ਸੈਂਟਰਲ ਕੋਆਪਰੇਟਿਵ ਬੈਂਕ ਤੇ ਇਲਜ਼ਾਮ ਨੇ ਕਿਸਾਨਾਂ ਦੇ ਲੱਖਾਂ ਰੁਪਏ ਹੜੱਪਣ ਦੇ। ਦੋ ਕਿਸਾਨ ਭਰਾਵਾਂ ਗੁਰਦਿਆਲ ਸਿੰਘ ਅਤੇ ਗੁਰਪਾਲ ਸਿੰਘ ਨੇ ਇਸੇ ਸਹਿਕਾਰੀ ਬੈਂਕ 'ਚ ਆਪਣਾ ਖਾਤਾ ਖੁਲਵਾਇਆ ਸੀ ਤੇ ਉਸ 'ਚ ਤਕਰੀਬਨ 16 ਲੱਖ ਰੁਪਏ ਦੀ ਰਕਮ ਸੀ, ਪਰ ਅੱਜ ਇਹਨਾਂ ਕੋਲ ਇਹ ਬੈਂਕ ਦੀ ਪਾਸਬੁੱਕ ਅਤੇ ਇਸ ਤੇ ਵੱਜੀਆਂ ਹੋਈਆਂ ਝਰੀਟਾਂ ਹੀ ਬਾਕੀ ਨੇ। ਇਹਨਾਂ ਦਾ ਇਲਜ਼ਾਮ ਹੈ ਕਿ ਬੈਂਕ ਵਾਲਿਆਂ ਨੇ ਇਹਨਾਂ ਦੇ 2,90,000 ਰੁਪਏ ਆਪ ਹੀ ਕਢਵਾ ਕੇ ਖਾ ਲਏ ਨੇ।
16 ਲੱਖ ਰੁਪਈਆ ਸਾਡਾ ਬੈਂਕ ਦੇ ਕੋਆਪਰੇਟ ਬੈਂਕ ਵਿੱਚ, ਉਹਦੇ ਵਿੱਚ ਅਸੀਂ ਦੋ ਤਿੰਨ ਵਾਰ ਥੋੜ੍ਹੇ ਥੋੜ੍ਹੇ ਪੈਸੇ ਲਿਆਂਦੇ ਤੇ ਮੁੜ ਕੇ ਬਾਅਦ ਵਿੱਚ ਪੈਸੇ ਲੈਣ ਗਏ ਬੈਂਕ ਵਾਲਿਆਂ ਕੋਲੋਂ, ਤਾਂ ਕਹਿੰਦੇ 10 ਲੱਖ ਰੁਪਈਆ ਨਾ ਲਓ, 5 ਲੱਖ ਰੁਪਈਆ ਲੈ ਜਾਓ, ਤੁਹਾਨੂੰ ਟੈਕਸ ਪਊਗਾ। 5 ਲੱਖ ਰੁਪਈਆ ਲੈ ਜਾਂਦਾ ਤੇ ਬਾਅਦ ਵਿੱਚ 2-3 ਦਿਨ ਬਾਅਦ ਛੱਡ ਕੇ ਗਏ ਆ। ਅਸੀਂ ਆਖਿਆ ਸਾਨੂੰ ਦੂਜੇ ਪੈਸੇ ਦਿਓ, ਅਸੀਂ ਪੈਸੇ ਤੇ ਕਿਸੇ ਦੇ ਦੇਣੇ ਆ। ਉਹਨਾਂ ਕਿਹਾ ਤੁਸੀਂ 2,90,000 ਰੁਪਈਆ ਤੁਸੀਂ ਕਢਾ ਕੇ ਲੈ ਗਏ, ਤੁਹਾਡੇ ਪੈਸੇ 3-4 ਲੱਖ ਰੁਪਈਆ ਹੈਗਾ, ਉਹ ਤੁਸੀਂ ਆਪਦਾ ਲੈ ਜਾਓ। ਹੁਣ ਸਾਡਾ 2,90,000 ਰੁਪਈਆ ਬੈਂਕ ਵਾਲਿਆਂ ਨੇ ਆਪ ਕਢਾ ਕੇ ਆਪ ਹੀ ਵਰਤ ਲਿਆ।
ਪਿੰਡ ਦੇ ਮੋਤਬਰ ਲੋਕਾਂ ਵੱਲੋਂ ਘੋਖ ਕਰਨ ਤੇ ਪਤਾ ਲੱਗਿਆ ਕਿ ਇਹਨਾਂ ਕਿਸਾਨਾਂ ਦੇ 2,90,000 ਰੁਪਏ ਚੈੱਕ ਰਾਹੀਂ ਕਢਵਾਏ ਗਏ ਨੇ, ਜਿਸ ਤੇ ਬਕਾਇਦਾ ਗੁਰਦਿਆਲ ਸਿੰਘ ਦੇ ਹਸਤਾਖਰ ਵੀ ਨੇ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ ਕਦੇ ਬੈਂਕ ਤੋਂ ਚੈੱਕ ਬੁੱਕ ਇਸ਼ੂ ਹੀ ਨਹੀਂ ਕਰਵਾਈ। ਪਿੰਡ ਦੇ ਲੋਕ ਇਸ ਦੇ ਪਿੱਛੇ ਵੱਡੀ ਮਿਲੀ ਭੁਗਤ ਹੋਣ ਦਾ ਖਦਸ਼ਾ ਜਤਾ ਰਹੇ ਨੇ।
ਇਹਨਾਂ ਨੇ ਅੱਜ ਤੱਕ ਚੈੱਕ ਬੁੱਕ ਜਿਹੜੀ ਆ ਉਹ ਬੈਂਕ ਤੋਂ ਨਹੀਂ ਲਈ, ਲੇਕਿਨ ਜਿਹੜਾ 2,90,000 ਰੁਪਈਆ 17 ਤਰੀਕ ਨੂੰ ਇਹਨਾਂ ਦਾ ਕਢਵਾਇਆ ਗਿਆ, ਉਹ ਚੈੱਕ ਦੇ ਥਰੂ ਕਢਾਇਆ। ਕੋਆਪਰੇਟਿਵ ਅਦਾਰਾ ਹੈ ਇਹ, ਜਿਹੜੇ ਨੇ ਇਹ ਬੈਂਕ ਪੰਜਾਬ ਸਰਕਾਰ ਦੇ ਅਧੀਨ ਨੇ ਔਰ ਜਿਹੜੇ ਇਹ ਮੈਨੇਜਰ ਨੇ, ਇਹਨਾਂ ਨੂੰ ਜਿਹੜੇ ਸਿਫਾਰਸ਼ ਦੇ ਰਾਹੀਂ ਜਿਹੜੇ ਲੋਕਲ ਐਮਐਲਏ ਆ ਉਹੀ ਲਵਾਉਂਦੇ ਨੇ ਔਰ ਇਹ ਉਹਨਾਂ ਦੀ ਸਰਪ੍ਰਸਤੀ ਹੇਠ ਹੀ ਸਾਰਾ ਜਿਹੜਾ ਸਕੈਂਡਲ, ਮੈਂ ਇਹ ਸਮਝਦਾ ਕਿ ਇਹ ਪੋਲੀਟੀਕਲ ਜਿਹੜਾ ਹੈ ਲੋਕ ਜਿਹੜੇ ਨੇ ਉਹੀ ਕਰਵਾਉਂਦੇ ਨੇ।
ਇਸ ਤੋਂ ਵੀ ਵੱਡਾ ਖੁਲਾਸਾ ਸਥਾਨਕ ਬੈਂਕ ਮੈਨੇਜਰ ਨੇ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਭ ਸਿਕੰਦਰ ਸਿੰਘ ਨਾਂ ਦੇ ਇੱਕ ਬੈਂਕ ਮੁਲਾਜ਼ਮ ਨੇ ਕੀਤਾ, ਜੋ ਸਿਰਫ ਇਹਨਾਂ ਦੋ ਕਿਸਾਨਾਂ ਨਾਲ ਹੀ ਨਹੀਂ ਸਗੋਂ ਹੋਰ ਲੋਕਾਂ ਦੇ ਵੀ ਤਕਰੀਬਨ 48 ਲੱਖ ਰੁਪਏ ਗਬਨ ਕਰ ਚੁੱਕਿਆ ਹੈ। ਦੂਜੇ ਪਾਸੇ ਬੈਂਕ ਦੇ ਜ਼ਿਲ੍ਹਾ ਮੈਨੇਜਰ ਦਾ ਕਹਿਣਾ ਹੈ ਕਿ ਉਹਨਾਂ ਨੇ ਮੁਲਾਜ਼ਮ ਨੂੰ ਮੁਅੱਤਲ ਕਰਕੇ ਪੁਲਿਸ ਨੂੰ ਉਸ ਦੀ ਸ਼ਿਕਾਇਤ ਕਰ ਦਿੱਤੀ ਹੈ।
ਇਹ ਹੈ ਵੀ ਲੋਕਾਂ ਦੇ FD ਦੇ ਖਾਤੇ ਸੀਗੇ, ਠੀਕ ਹੈ ਨਾ, FD ਦੇ ਖਾਤੇ ਸੀਗੇ, ਉਹ ਪੈਸੇ ਉਹਨਾਂ ਟ੍ਰਾਂਸਫਰ ਕਰ ਲਏ ਸੇਵਿੰਗ, ਉੱਥੋਂ ਪੈਸੇ ਕਢਾ ਲਏ ਆ। ਸਿਕੰਦਰ ਸਿੰਘ ਕਲਰਕ ਨਵਾਂ ਭਰਤੀ ਸੀਗਾ ਤੇ ਉਹਨਾਂ ਕੀਤਾ ਸਾਰਾ ਕੰਮ ਇਹ।
ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਤਾਂ ਬੈਂਕ ਦੀ ਮਤਲਬ ਧੱਕਾ ਲੱਗਦਾ ਸ਼ਾਖ ਨੂੰ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹਦੇ ਖਿਲਾਫ ਇਹੋ ਜਿਹਾ ਸਖਤ ਐਕਸ਼ਨ ਕੀਤਾ ਜਾਵੇ ਕਿ ਇੱਕ ਐਗਜ਼ੈਂਪਲਰੀ ਐਕਸ਼ਨ ਕੀਤਾ ਜਾਵੇ ਤਾਂ ਜੋ ਇਸ ਤੋਂ ਅੱਗੇ ਇਹੋ ਜਿਹੀ ਘਟਨਾ ਜਾਂ ਦੁਰਘਟਨਾ ਜਿਹੜੀ ਹੈਗੀ ਆ ਨਾ ਵਾਪਰੇ।
ਬੈਂਕ ਹੁਣ ਘਪਲੇ ਦੀ ਗੱਲ ਮੰਨ ਕੇ ਕਾਰਵਾਈ ਦਾ ਭਰੋਸਾ ਦੇ ਰਿਹਾ ਹੈ, ਪਰ ਇਹ ਖਬਰ ਇਸ ਗੱਲ ਵੱਲ ਇਸ਼ਾਰਾ ਕਰਦੀ ਹੈ ਕਿ ਪਿੰਡਾਂ ਵਿੱਚ ਅਨਪੜ੍ਹ ਅਤੇ ਘੱਟ ਜਾਗਰੂਕ ਲੋਕਾਂ ਨਾਲ ਬੈਂਕਾਂ 'ਚ ਅਜਿਹੇ ਕਿੰਨੇ ਹੀ ਘਪਲੇ ਹੁੰਦੇ ਹੋਣਗੇ। ਨਾਲ ਹੀ ਲੋਕਾਂ ਨੂੰ ਇਹ ਵੀ ਸੋਚਣ ਲਈ ਮਜਬੂਰ ਕਰਦੀ ਹੈ ਕਿ ਆਖਿਰ ਉਹਨਾਂ ਦੀ ਮਿਹਨਤ ਦੀ ਕਮਾਈ ਸੁਰੱਖਿਅਤ ਹੈ ਕਿੱਥੇ। Varinder Sharma, PTC news, Ajnala.
ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਦੇ ਇੱਕ ਅਜਿਹੇ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਡੇਅਰੀ ਫਾਰਮਿੰਗ ਦੇ ਸਹਾਇਕ ਧੰਦੇ ਨੂੰ ਮੁਨਾਫੇ ਦਾ ਧੰਦਾ ਬਣਾਇਆ ਤੇ ਲੋਕਾਂ ਦੇ ਲਈ ਇੱਕ ਮਿਸਾਲ ਕਾਇਮ ਕੀਤੀ ਹੈ।
ਗੁਰਦਾਸਪੁਰ ਦੇ ਪਿੰਡ ਬਾਬੋਵਾਲ ਵਿੱਚ ਇੱਕ ਨੌਜਵਾਨ ਕਿਸਾਨ ਜਗਰੂਪ ਸਿੰਘ ਹੋਰਨਾਂ ਕਿਸਾਨਾਂ ਲਈ ਮਿਸਾਲ ਬਣਿਆ ਹੋਇਆ। ਕਿਸਾਨ ਜਗਰੂਪ ਸਿੰਘ ਨੇ ਆਪਣੇ ਪਿਤਾ ਨਾਲ ਮਿਲ ਕੇ ਸਾਲ 2009 ਵਿੱਚ ਡੇਅਰੀ ਫਾਰਮਿੰਗ ਦੇ ਧੰਦੇ ਦੀ ਆਧੁਨਿਕ ਤਕਨੀਕ ਦੀ ਸ਼ੁਰੂਆਤ ਕੀਤੀ ਸੀ। 10 ਗਾਵਾਂ ਨਾਲ ਸ਼ੁਰੂ ਕੀਤੇ ਡੇਅਰੀ ਫਾਰਮ ਵਿੱਚ ਅੱਜ ਕਿਸਾਨ ਜਗਰੂਪ ਸਿੰਘ ਦੇ ਡੇਅਰੀ ਫਾਰਮ ਤੇ ਕਰੀਬ 125 ਗਾਵਾਂ ਨੇ, ਜੋ ਰੋਜ਼ਾਨਾ ਕਰੀਬ 700 ਲੀਟਰ ਦੁੱਧ ਵੇਚ ਕੇ ਜਗਰੂਪ ਸਿੰਘ ਇਸ ਤੋਂ ਚੰਗਾ ਮੁਨਾਫਾ ਕਮਾ ਰਿਹਾ ਹੈ। ਜਗਰੂਪ ਸਿੰਘ ਨੇ ਦੱਸਿਆ ਹੈ ਕਿ ਉਸਨੇ ਆਪਣੇ ਇਸ ਡੇਅਰੀ ਫਾਰਮ ਵਿੱਚ ਗਾਵਾਂ ਦਾ ਦੁੱਧ ਕੱਢਣ ਤੋਂ ਲੈ ਕੇ ਗਾਹਕਾਂ ਦੇ ਘਰ ਤੱਕ ਬਿਨਾਂ ਇਨਸਾਨੀ ਹੱਥ ਲਾਏ ਆਧੁਨਿਕ ਮਸ਼ੀਨਾਂ ਦੀ ਮਦਦ ਨਾਲ ਦੁੱਧ ਭੇਜਣ ਦਾ ਇੰਤਜ਼ਾਮ ਕੀਤਾ ਹੋਇਆ ਹੈ। ਜਗਰੂਪ ਸਿੰਘ ਨੇ ਦੱਸਿਆ ਕਿ ATM ਦੁੱਧ ਦੀ ਮਸ਼ੀਨ ਉਸਨੇ ਲਗਾ ਰੱਖੀ ਹੈ ਤੇ ਅਜਿਹੀ ਹੀ ਮੋਬਾਈਲ ਮਸ਼ੀਨ ਵੀ ਰੱਖੀ ਹੋਈ ਹੈ, ਜਿਸ ਨਾਲ ਤਾਜ਼ਾ ਦੁੱਧ ਲੋਕਾਂ ਨੂੰ ਦਿਨ ਭਰ ਮਿਲ ਸਕਦਾ ਹੈ।
ਇਹਦੇ ਵਿੱਚ ਇਨਸਾਨੀ ਹੱਥ ਦੁੱਧ ਨਾਲ ਕਿਤੇ ਵੀ ਟੱਚ ਨਹੀਂ ਹੁੰਦਾ। ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਅਸੀਂ ਵੈਕਿਊਮ ਜਿਹੜੀਆਂ ਮਿਲਕਿੰਗ ਮਸ਼ੀਨਾਂ ਹੈਗੀਆਂ, ਉਹਦੇ ਨਾਲ ਅਸੀਂ ਚੁਆਈ ਕਰਨੀ ਆ। ਕਾਰਡ ਸਿਸਟਮ, ਅਸੀਂ ਆਪਣਾ ਕਾਰਡ ਇਸ਼ੂ ਕਰਦੇ ਹਾਂ, ਜਿੱਦਾਂ ਇੱਕ ਬੈਂਕ ATM ਆਪਣਾ ਕਾਰਡ ਇਸ਼ੂ ਕਰਦਾ, ਉੱਦਾਂ ਅਸੀਂ ਦਲੇਰ ਡੇਅਰੀ ਫਾਰਮ ਦਾ ਕਾਰਡ ਇਸ਼ੂ ਕਰਦੇ ਹਾਂ। ਉਹਦੇ ਵਿੱਚ ਬੈਲੈਂਸ ਜਿਹੜਾ ਉਹ ਕਸਟਮਰ ਨੇ ਐਡਵਾਂਸ 'ਤੇ ਅਸੀਂ ਲੈਂਦੇ ਹਾਂ ਉਹਨਾਂ ਕੋਲ 3000 ਜਾਂ 2000 ਜਾਂ 5000 ਦਾ ਰੀਚਾਰਜ ਉਹਦੀ ਜ਼ਰੂਰਤ ਮੁਤਾਬਕ ਉਹ ਪਾਉਂਦਾ ਤੇ ਉਹਨਾਂ ਹੀ ਉਹ ਡੇਲੀ ਡੇਲੀ ਮਤਲਬ ਜਿੰਨਾ ਦੁੱਧ ਲਈ ਜਾਂਦਾ, ਉਹ 'ਚੋਂ ਬੈਲੈਂਸ ਓਨਾ ਘਟੀ ਜਾਂਦਾ।
ਉੱਥੇ ਹੀ ਜਗਰੂਪ ਸਿੰਘ ਦੇ ਪਿਤਾ ਦਲੇਰ ਸਿੰਘ ਨੇ ਦੱਸਿਆ ਹੈ ਕਿ ਡੇਅਰੀ ਦੇ ਧੰਦੇ ਵਿੱਚ ਕਿਸਾਨ ਦੁੱਧ ਤੋਂ ਮੁਨਾਫਾ ਤਾਂ ਕਮਾ ਹੀ ਸਕਦਾ ਹੈ, ਨਾਲ ਹੀ ਗਊ ਵੰਸ਼ ਵੇਚ ਕੇ ਵੀ ਮੁਨਾਫਾ ਕਮਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਅੱਜ ਦੇ ਯੁੱਗ ਵਿੱਚ ਹਰ ਕਿਸਾਨ ਨੂੰ ਕ੍ਰਿਸ਼ੀ ਦੇ ਨਾਲ-ਨਾਲ ਸਹਾਇਕ ਧੰਦੇ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ ਚਾਹੀਦਾ ਹੈ।
ਮੈਂ 1990 ਤੋਂ ਸਬਜ਼ੀ ਦੀ ਖੇਤੀ ਕਰਨੀ ਸ਼ੁਰੂ ਕੀਤੀ ਸੀ। ਇਸ ਤੋਂ ਪਹਿਲਾਂ ਰਵਾਇਤੀ ਫਸਲਾਂ ਲਾਉਂਦੇ ਰਹੇ ਤੇ ਜਦ ਕਿ ਸੋਚਦੇ ਸੀ ਕਿ ਇਹਦੇ ਵਿੱਚ ਕੁਛ ਨਹੀਂ ਹੈ। ਫਿਰ ਮੈਂ ਸਬਜ਼ੀ ਲਾਉਣੀ ਸ਼ੁਰੂ ਕੀਤੀ, ਪਰ ਸਬਜ਼ੀ ਦੀ ਖੇਤੀ ਵਿੱਚ ਵੀ ਅਪ ਡਾਊਨ ਬਹੁਤ ਨੇ। ਕਦੇ ਤਾਂ ਜਦ ਸਬਜ਼ੀ ਤਿਆਰ ਹੁੰਦੀ ਹੈ ਤਦੋਂ ਮਾਰਕੀਟ 'ਚ ਉਹਦਾ ਮੁੱਲ ਨਹੀਂ ਮਿਲਦਾ, ਜਦ ਮਾਰਕੀਟ 'ਚ ਮੁੱਲ ਹੁੰਦਾ ਉਦੋਂ ਸਬਜ਼ੀ ਨਹੀਂ ਤਿਆਰ ਹੁੰਦੀ। ਫਿਰ ਮੈਂ 10-12 ਸਾਲ ਸਬਜ਼ੀ ਦੀ ਖੇਤੀ ਕਰਕੇ ਉਸ ਤੋਂ ਬਾਅਦ ਡੇਅਰੀ ਦੇ ਧੰਦੇ ਵੱਲ ਆਇਆ, ਕਿਉਂਕਿ ਇੱਕ ਸਟੇਬਲ ਧੰਦਾ ਵਾ, ਲਗਾਤਾਰ ਗਰੋਥ ਹੈ ਇਹਦੇ 'ਚ। ਜੇ ਤੁਹਾਡੇ ਕੋਲ 10 ਪਸ਼ੂ ਆ, 2 ਸਾਲ ਬਾਅਦ ਵੱਧ ਵੀ ਸਕਦੇ।
ਉੱਥੇ ਹੀ ਕਿਸਾਨ ਜਗਰੂਪ ਸਿੰਘ ਦੇ ਡੇਅਰੀ ਫਾਰਮ ਤੇ ਦੁੱਧ ਖਰੀਦਣ ਵਾਲੇ ਗਾਹਕ ਵੀ ਕਾਫੀ ਖੁਸ਼ ਵਿਖਾਈ ਦਿੱਤੇ ਤੇ ਉਹਨਾਂ ਦਾ ਕਹਿਣਾ ਸੀ ਕਿ ਜਗਰੂਪ ਸਿੰਘ ਕਾਫੀ ਮਿਹਨਤ ਕਰਦਾ ਹੈ ਅਤੇ ਗਾਹਕਾਂ ਨੂੰ ਚੰਗੀ ਕੁਆਲਿਟੀ ਦਾ ਦੁੱਧ ਮੁਹੱਈਆ ਕਰਵਾਉਂਦਾ ਹੈ।
ਇੱਥੋਂ ਦੁੱਧ ਮਸ਼ੀਨਾਂ ਨਾਲ ਕਰਦੇ, ਮਸ਼ੀਨਾਂ ਨਾਲ ਚੋਂਦੇ ਨੇ। ਡੋਲ ਉੱਥੇ ਰੱਖੀਦਾ, ਕਾਰਟ ਲਾਈਦਾ, ਦੁੱਧ ਲੈ ਲਈਦਾ ਤੇ ਬਿਲਕੁਲ ਸਾਫ ਸੁਥਰਾ, ਸਫਾਈ ਹੈਗੀ ਆ।
ਸਰ, ਰੇਟ ਦਾ ਕੋਈ ਫਰਕ ਨਹੀਂ ਹੈ, ਡੇਅਰੀ 'ਚ ਤੇ ਇਹਨਾਂ ਦੇ ਰੇਟ 'ਚ ਕੋਈ ਫਰਕ ਨਹੀਂ, ਜੈਨੂਅਨ ਰੇਟ ਹੈ, ਲੇਕਿਨ ਦੁੱਧ ਦੀ ਕੁਆਲਿਟੀ ਹੈ।
ਵਾਕਈ ਹੀ ਜੇ ਕਿਸਾਨ ਵਕਤ ਦੇ ਨਾਲ ਆਪਣੇ ਆਪ ਨੂੰ ਬਦਲਦੇ ਹੋਏ ਸਹਾਇਕ ਧੰਦਿਆਂ ਨੂੰ ਅਪਣਾਵੇ ਤੇ ਯਕੀਨਨ ਤੌਰ ਤੇ ਜਿੱਥੇ ਉਹ ਮੁਨਾਫਾ ਵੀ ਕਮਾ ਸਕਦਾ ਹੈ, ਉੱਥੇ ਹੀ ਹੋਰਨਾਂ ਲਈ ਮਿਸਾਲ ਵੀ ਬਣ ਸਕਦਾ ਹੈ। ਨਿਤਿਨ ਲੂਥਰਾ, PTC news, Gurdaspur.
ਮਾਝਾ ਖੇਤਰ ਦੇ ਵਿੱਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ ਰੁਕਦੇ ਹਾਂ ਤੇ ਬ੍ਰੇਕ ਤੋਂ ਬਾਅਦ ਮਾਲਵਾ ਖੇਤਰ ਦੇ ਨਾਲ ਜੁੜੀ ਖਾਸ ਖਬਰਾਂ ਦੇ ਨਾਲ ਵਾਪਸ ਆਵਾਂਗੇ।
पेश है वीनस के high performance fans, Venus on तो breeze full on.
Hello, myself Roop. मेरा पूरे इंडिया से एक सवाल है। मेरे पापा 8 घंटे काम करते हैं और माँ 18 घंटे, तो मुझसे ये क्यों कहा जाता है कि पापा की तरह बनना है? पापा से ज्यादा वर्क तो माँ करती है, तो माँ की तरह क्यों नहीं? एक, दो।
रूप, मर्द का नया स्वरूप, 28 मई से सोमवार से शुक्रवार रात 9 बजे सिर्फ कलर्स पर।
ਹੁਣ ਗਰਮੀਆਂ ਦੀਆਂ ਛੁੱਟੀਆਂ ਮਨਾਓ ਕੈਨੇਡਾ, USA ਅਤੇ ਲਵੋ 10 ਸਾਲ ਦਾ ਟੂਰਿਸਟ ਵੀਜ਼ਾ। Broadway immigration, ਕਾਲ
76965 76965। ਯਾਦ ਰਵੇ, 76965 76965।
आसमां चूमे सर तेरा, तेरा नूर है सबसे बड़ा, तेरा नूर है सबसे बड़ा।
ਬਿਗ ਦੀ ਦੁਨੀਆ ਵਿੱਚ ਜੀ ਆਇਆਂ ਨੂੰ। ਪੇਸ਼ ਹੈ ਬਿਲਕੁਲ ਨਵੀਂ Honda Amaze, the big move.
ਹਾਏ, ਤੁਹਾਡੀ ਫਸਲ ਤਾਂ ਬਹੁਤ ਚੰਗੀ ਲੱਗ ਰਹੀ ਹੈ।
ਇਹ ਸਭ ਇਸ BKT tyre ਦਾ ਕਮਾਲ ਹੈ।
ਮੇਰੇ ਦੇਸ਼ ਦੀ ਧਰਤੀ ਸੰਗ BKT ਉਗਲੇ ਹੀਰੇ ਮੋਤੀ, ਮੇਰੇ ਦੇਸ਼ ਦੀ ਧਰਤੀ।
ਧੜਕਨ ਦੀ ਤਾਲ ਤੇ ਚੱਲ ਕੇ ਜੋ ਮੰਜ਼ਿਲ ਸਾਨੂੰ ਪਹੁੰਚਾਂਦਾ ਏ, ਦਿਨ ਹੋਵੇ ਚਾਹੇ ਰਾਤ ਹੋ, ਕਿਸਮਤ BKT ਜਗਾਉਂਦਾ ਏ।
BKT tyre, ਦੇਸ਼ ਦੀ ਧਰਤੀ ਨਾਲ ਜੁੜਿਆ।
Classy, jazzy, groovy, snazzy. Dapper, snapper, slick and trendy. Crazy, bonkers, swell and frenzy. Stylish, steamy, hot and sexy. Gen X, Gen X, Gen X.
Fun, fashion, style. Gen X, gym vest and casual inners.
Break ਤੋਂ ਬਾਅਦ ਸਵਾਗਤ ਹੈ ਵਾਰੀ ਮਾਲਵਾ ਖੇਤਰ ਦੀ। ਤੇ ਮਾਲਵਾ ਖੇਤਰ ਦੇ ਵਿੱਚ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗਿੱਦੜਬਾਹਾ ਤੋਂ, ਜਿੱਥੇ ਕਰਜ਼ਾ ਮਾਫੀ ਸਮਾਗਮ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਤੇ ਹੰਗਾਮਾ ਕਿਸੇ ਹੋਰ ਨੇ ਨਹੀਂ, ਸਗੋਂ ਆਪਸ ਦੇ ਵਿੱਚ ਭਿੜੇ ਕਾਂਗਰਸੀ ਵਰਕਰਾਂ ਦੇ ਵੱਲੋਂ ਹੀ ਕੀਤਾ ਗਿਆ ਹੈ। ਹੰਗਾਮਾ ਹੋਇਆ ਕਰਜ਼ਾ ਮਾਫੀ ਸਮਾਗਮ ਦੇ ਵਿੱਚ ਗਿੱਦੜਬਾਹਾ ਤੋਂ ਇਹ ਖਬਰ, ਜਿੱਥੇ ਕਰਜ਼ਾ ਮਾਫੀ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਸੀ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਮੌਜੂਦਗੀ ਦੇ ਵਿੱਚ, ਲੇਕਿਨ ਹੰਗਾਮਾ ਕੀਤਾ ਗਿਆ। ਹੰਗਾਮਾ ਕਾਂਗਰਸੀ ਵਰਕਰਾਂ ਦੇ ਵੱਲੋਂ ਕੀਤਾ ਗਿਆ, ਆਪਸ ਦੇ ਵਿੱਚ ਹੀ ਭਿੜ ਗਏ। ਹੋਰ ਜ਼ਿਆਦਾ ਜਾਣਕਾਰੀ ਦੇ ਲਈ ਗੱਲ ਕਰਾਂਗੇ, ਸਾਡੇ ਸਹਿਯੋਗੀ ਕੁਲਦੀਪ ਰੀਣੀ ਸਾਡੇ ਨਾਲ ਜੁੜ ਚੁੱਕੇ ਨੇ। ਕੁਲਦੀਪ, ਹੰਗਾਮੇ ਦੀ ਵਜ੍ਹਾ ਕੀ ਸੀ, ਆਪਸ 'ਚ ਕਿਉਂ ਭਿੜੇ?
ਗਗਨ, ਇਹ ਸਹਿਕਾਰਤਾ ਮੰਤਰੀ ਅੱਜ ਇੱਥੇ ਪਹੁੰਚੇ ਸੀ ਸੁਖਜਿੰਦਰ ਸਿੰਘ ਰੰਧਾਵਾ, ਜਿਹੜਾ ਕਰਜ਼ਾ ਮੁਕਤੀ ਸਰਟੀਫਿਕੇਟ ਵੰਡਣ ਦਾ ਸਬ ਡਿਵੀਜ਼ਨ ਦਾ ਜਿਹੜਾ ਸਮਾਗਮ ਹੈਗਾ ਉਹ ਗਿੱਦੜਬਾਹਾ 'ਚ ਰੱਖਿਆ ਗਿਆ ਸੀਗਾ।
ਹਾਂ,
ਔਰ ਇਹ ਸਟੇਜ ਤੇ ਚੜ੍ਹਨ ਨੂੰ ਲੈ ਕੇ, ਜਿਹੜਾ ਸਟੇਜ ਉੱਤੇ ਬੈਠਣ ਨੂੰ ਲੈ ਕੇ ਜਿਹੜਾ ਹੰਗਾਮਾ ਹੋਇਆ ਹੈਗਾ, ਔਰ ਜਿਹੜੀ ਹੰਗਾਮੇ ਦੇ ਵਿੱਚ ਵੱਡੀ ਗੱਲ ਜਿਹੜੀ ਹੈਗੀ ਆਵਾਜ਼ਾਂ ਆ ਰਹੀਆਂ ਹੈਗੀਆਂ ਨੇ, ਵਿੱਚ ਇੱਕ ਵੱਡੀ ਗੱਲ ਜਿਹੜੀ ਹੈਗੀ ਵੇਖਣ ਨੂੰ ਨਜ਼ਰ ਆ ਰਹੀ ਹੈਗੀ ਕਿ ਇੱਕ ਵਰਕਰ ਵੱਲੋਂ ਸ਼ਰੇਆਮ ਜਿਹੜੇ ਹੈਗੇ ਨੇ ਗਿੱਦੜਬਾਹਾ ਤੋਂ ਕਾਂਗਰਸ ਦੇ ਵਿਧਾਇਕ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਤੇ ਦੋਸ਼ ਲਾਏ ਜਾ ਰਹੇ ਨੇ ਕਿ ਉਹ ਵੇਲਾ ਯਾਦ ਕਰੋ ਜਦੋਂ ਮੈਂ ਤੁਹਾਨੂੰ ਡਰੱਗ ਦੇ ਕੇਸ ਚੋਂ ਛਡਾਇਆ ਸੀਗਾ। ਉਹ ਇਹ ਵੱਡੀ ਗੱਲ ਹੈਗੀ ਹੈ, ਉਹ ਸਾਰੇ ਹੰਗਾਮੇ ਦੌਰਾਨ ਉਹਨਾਂ ਨੇ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਜਿਹੜੀ ਹੈਗੀ ਹੈ ਕਹੀ ਹੈ। ਭਾਵੇਂ ਬਾਅਦ ਵਿੱਚ ਜਿਹੜੇ ਸਮਾਗਮ ਤੋਂ ਬਾਅਦ, ਕਿਉਂਕਿ ਹੁਣ ਸਮਾਗਮ ਜਿਹੜਾ ਹੈਗਾ ਉਹ ਖਤਮ ਹੋਣ ਦੇ ਕਿਨਾਰੇ, ਔਰ ਰਾਜਾ ਵੜਿੰਗ ਨੇ ਇਹਨਾਂ ਦੋਸ਼ਾਂ ਨੂੰ ਨਕਾਰਿਆ ਹੈਗਾ, ਪਰ ਇਹ ਇੱਕ ਵੱਡੀ ਗੱਲ ਹੈਗੀ ਹੈ ਜਿਹੜੀ ਉਹਨਾਂ ਨੇ ਸਾਰੇ ਵਰਕਰਾਂ ਦੇ ਵਿੱਚ ਕਹੀ ਹੈਗੀ ਹੈ। ਔਰ ਸਟੇਜ ਤੇ ਚੜ੍ਹਨ ਨੂੰ ਲੈ ਕੇ ਵਰਕਰ ਆ ਕੇ ਫਿਰ ਕਾਂਗਰਸ ਜਿਹੜੇ ਆ ਗੁੱਤਮ ਗੁੱਤੀ ਹੁੰਦੇ ਨਜ਼ਰ ਆਏ।
ਸਟੇਜ ਤੇ ਚੜ੍ਹਨ ਨੂੰ ਲੈ ਕੇ, ਬੈਠਣ ਨੂੰ ਲੈ ਕੇ, ਯਾਨੀ ਕਿ ਕਿੱਸਾ ਕੁਰਸੀ ਦਾ ਅੰਦਰ ਖਾਤੇ ਵੀ ਪਾਰਟੀ ਦੇ ਵਿੱਚ ਚੱਲ ਰਿਹਾ ਤੇ ਅਹਿਸਾਨ ਵੀ ਜਤਾਇਆ ਜਾ ਰਿਹਾ ਕਿ ਮੈਂ ਤੇਰੇ ਲਈ ਇੱਕ ਵੇਲੇ ਇਹ ਕੰਮ ਕੀਤਾ ਸੀ। ਖੈਰ, ਕਰਜ਼ਾ ਮਾਫੀ ਦੇ ਤਹਿਤ ਇਹ ਪ੍ਰੋਗਰਾਮ ਸੀ। ਇਹ ਤਸਵੀਰਾਂ ਸਾਡੇ ਦਰਸ਼ਕ ਵੇਖ ਸਕਦੇ ਨੇ, ਗਿੱਦੜਬਾਹਾ ਦੀਆਂ ਤਸਵੀਰਾਂ ਨੇ, ਜਿੱਥੇ ਕਰਜ਼ਾ ਮਾਫੀ ਦੇ ਤਹਿਤ ਇੱਕ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ ਸੀ। ਸਹਿਕਾਰਤਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਇੱਥੇ ਪਹੁੰਚੇ ਹੋਏ ਸਨ ਤੇ ਉਹਨਾਂ ਦੀ ਹੀ ਮੌਜੂਦਗੀ ਦੇ ਵਿੱਚ ਸਟੇਜ ਤੇ ਚੜ੍ਹ ਕੇ ਬੈਠਣ ਨੂੰ ਲੈ ਕੇ ਕਾਂਗਰਸੀ ਵਰਕਰ ਆਪਸ ਦੇ ਵਿੱਚ ਹੀ ਭਿੜ ਗਏ। ਆਪਸ ਦੇ ਵਿੱਚ ਹੀ ਕਾਂਗਰਸੀ ਵਰਕਰ ਭਿੜ ਗਏ, ਯਾਨੀ ਕਿ ਇਤਫਾਕ ਵਿਚਾਰਾਂ ਦਾ, ਸਿਧਾਂਤਾਂ ਦਾ ਕਾਂਗਰਸੀ ਵਰਕਰਾਂ ਦੇ ਅੰਦਰ ਖੁਦ ਹੀ ਨਹੀਂ ਹੈ। ਕੁਲਦੀਪ ਸਾਡੇ ਨਾਲ ਜੁੜੇ ਹੋਏ ਨੇ। ਕੁਲਦੀਪ, ਤਸਵੀਰਾਂ?
ਖੈਰ, ਸਾਡੇ ਸਹਿਯੋਗੀ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਟੀਵੀ ਸਕਰੀਨ ਤੇ ਸਾਡੇ ਦਰਸ਼ਕ ਇਹ ਤਸਵੀਰਾਂ ਦੇਖ ਸਕਦੇ ਨੇ, ਉਸ ਵੇਲੇ ਦੀਆਂ ਤਸਵੀਰਾਂ ਜਿਸ ਵੇਲੇ ਹੰਗਾਮਾ ਹੋਇਆ ਤੇ ਹੰਗਾਮੇ ਦੀ ਵਜ੍ਹਾ ਇਹ ਰਹੀ ਕਿ ਸਟੇਜ ਤੇ ਚੜ੍ਹ ਕੇ ਬੈਠਣ ਨੂੰ ਲੈ ਕੇ ਹੰਗਾਮਾ ਹੋਇਆ। ਇਸ ਤੋਂ ਬਾਅਦ ਆਪਸ ਦੇ ਵਿੱਚ ਵਿਚਾਰਾਂ ਦਾ ਵੀ, ਜੋ ਵੱਖ-ਵੱਖ ਵਿਚਾਰ ਨੇ, ਉਸ ਦਾ ਵੀ ਖੂਬ ਆਦਾਨ ਪ੍ਰਦਾਨ ਕੀਤਾ ਗਿਆ। ਕਿਸ ਤਰ੍ਹਾਂ ਦੀ ਸ਼ਖਸੀਅਤ ਜਾਂ ਫਿਰ ਕਿਸ ਤਰ੍ਹਾਂ ਦਾ ਸੁਨੇਹਾ ਇਸ ਤਰ੍ਹਾਂ ਦੀਆਂ ਘਟਨਾਵਾਂ ਛੱਡ ਜਾਂਦੀਆਂ ਨੇ, ਇੱਕ ਵੱਡਾ ਸਵਾਲ ਹੈ। ਕੁਲਦੀਪ ਸਾਡੇ ਨਾਲ ਜੁੜੇ ਹੋਏ ਨੇ। ਕੁਲਦੀਪ, ਆਪਸੀ ਵਿਚਾਰ, ਆਪਸੀ ਸਿਧਾਂਤ ਹੀ ਕਾਂਗਰਸੀ ਵਰਕਰਾਂ ਦੇ ਅੰਦਰ ਮੇਲ ਨਹੀਂ ਖਾਂਦੇ, ਕੋਈ ਪਹਿਲੀ ਵਾਰ ਨਹੀਂ ਹੈ। ਅੰਦਰੂਨੀ ਗੁੱਟਬਾਜ਼ੀ, ਅੰਦਰੂਨੀ ਖਹਿਬਾਜ਼ੀ ਇਸ ਤੋਂ ਪਹਿਲਾਂ ਵੀ ਕਈ ਵਾਰ ਸਾਹਮਣੇ ਆ ਚੁੱਕੀ ਹੈ। ਕਰਜ਼ਾ ਮਾਫੀ ਪ੍ਰੋਗਰਾਮ ਸੀ, ਕਰਜ਼ਾ ਮਾਫੀ ਪ੍ਰੋਗਰਾਮ ਦੇ ਵਿੱਚ ਕੀ ਵਿਘਨ ਪਿਆ ਇਸ ਘਟਨਾ ਤੋਂ ਬਾਅਦ?
ਗਗਨ, ਜਿਵੇਂ ਪਹਿਲਾਂ ਇਹ ਜਿਹੜੀਆਂ ਹੈਗੀਆਂ ਨੇ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜਾ ਉਹ ਹੇਠਲੇ ਪੱਧਰ ਤੇ ਵਰਕਰਾਂ ਨਾਲ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਹੈਗੀ ਆ ਉਹ ਟੁੱਟ ਰਹੀ ਹੈਗੀ ਆ, ਔਰ ਅੱਜ ਇਸ ਘਟਨਾ ਨੇ ਦੁਬਾਰਾ ਉਹ ਗੱਲਾਂ ਦੀ ਪ੍ਰੋੜਤਾ ਕਰਤੀ ਹੈਗੀ ਆ। ਔਰ ਦੇਖੋ ਕਿ ਤੁਸੀਂ ਸਿਰਫ ਸਟੇਜ ਤੇ ਚੜ੍ਹਨ ਨੂੰ ਲੈ ਕੇ ਹੰਗਾਮਾ ਹੁੰਦਾ ਤੇ ਇੱਕ ਵਰਕਰ ਵੱਲੋਂ ਆਪਦੇ ਆਗੂ ਤੇ, ਕਿਉਂਕਿ ਉਹ ਹਲਕੇ ਦਾ ਹੀ ਵਰਕਰ ਹੈ ਜਿਹਨੇ ਦੋਸ਼ ਲਾਏ ਨੇ, ਔਰ ਆਪਦੇ ਆਗੂ ਤੇ ਜਿਹੜਾ MLA ਆ ਮੌਜੂਦਾ ਕਾਂਗਰਸ ਦਾ ਗਿੱਦੜਬਾਹਾ ਤੋਂ, ਉਹਦੇ ਤੇ ਸ਼ਰੇਆਮ ਜਿਹੜੇ ਹੈਗੇ ਨੇ ਉਹ ਦੋਸ਼ ਲਾਏ ਜਾ ਰਹੇ ਨੇ ਕਿ ਉਹ ਆਪਦਾ ਪੁਰਾਣਾ ਵੇਲਾ ਯਾਦ ਕਰੇ।
ਹਾਂ,
ਤੋ ਇਹ ਸਾਰੀਆਂ ਗੱਲਾਂ ਕਿਤੇ ਕਿ ਹਜੇ ਇਕਜੁੱਟਤਾ ਜਿਹੜੀ ਵਰਕਰਾਂ ਦੇ ਵਿੱਚ ਔਰ ਵੱਡੇ ਆਗੂਆਂ ਦੇ ਵਿੱਚ ਕਾਂਗਰਸ ਦੇ ਵਿੱਚ,
ਇਕਜੁੱਟਤਾ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਲੇਕਿਨ ਇਸ ਤਰ੍ਹਾਂ ਦੇ ਸਮਾਗਮ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਪੋਲ ਪੱਟੀਆਂ ਆਪਸ ਦੀਆਂ ਖੋਲ ਦਿੱਤੀਆਂ ਜਾਂਦੀਆਂ ਨੇ, ਤਾਂ ਜਨਤਾ ਦੇ ਵਿੱਚ ਕਿਸ ਤਰ੍ਹਾਂ ਦਾ ਸੁਨੇਹਾ ਜਾਏਗਾ ਕੁਲਦੀਪ?
ਕਿਉਂਕਿ ਪਹਿਲਾਂ ਹੀ ਜਿਹੜਾ ਹੈਗਾ ਅਸੀਂ ਦੇਖ ਰਹੇ ਹੈਗੇ ਕਿ ਕਰਜ਼ਾ ਮੁਕਤੀ ਸਮਾਗਮ ਤੋਂ ਪਹਿਲਾਂ ਜਿਹੜੀਆਂ ਲਿਸਟਾਂ ਜਾਰੀ ਹੋਈਆਂ ਨੇ ਉਹਦੇ 'ਚ ਕਿਸਾਨਾਂ ਦਾ ਕਿਸੇ ਦਾ 2 ਰੁਪਏ ਦਾ, ਕਿਸੇ ਦਾ 33 ਰੁਪਏ, ਕਿਸੇ ਦਾ 13 ਰੁਪਏ ਵਾਲੇ ਕਰਜ਼ੇ ਵਾਲੀ ਗੱਲ ਆ, ਔਰ ਕਿਸਾਨ ਪਹਿਲਾਂ ਹੀ ਨਿਰਾਸ਼ ਨੇ।
ਹਾਂ
ਔਰ ਹੁਣ ਜਿਹੜਾ ਹੈਗਾ ਉਹ ਸਮਾਗਮ ਤੋਂ ਪਹਿਲਾਂ ਇਸ ਤਰ੍ਹਾਂ ਦੀ ਲੜਾਈ ਔਰ ਉਹ ਸ਼ਰੇਆਮ ਜਨਤਾ ਦੇ ਵਿੱਚ ਇਹ ਸੁਨੇਹਾ ਜਾਣਾ, ਉਹ ਕਿਤੇ ਨਾ ਕਿਤੇ ਸਵਾਲ ਖੜੇ ਕਰਦਾ ਹੈਗਾ ਕਿ ਆਪਸ ਦੇ ਵਿੱਚ ਜਿਹੜੀ ਆਗੂਆਂ ਔਰ ਹੇਠਲੇ ਪੱਧਰ ਤੇ ਵਰਕਰਾਂ ਦੇ ਵਿੱਚ ਇਕਜੁੱਟਤਾ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ।
ਹਾਂ, ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ ਹੈ ਇਕਜੁੱਟਤਾ। ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕੁਲਦੀਪ। ਤੁਸੀਂ ਲਗਾਤਾਰ ਇਸ ਖਬਰ ਦੇ ਨਾਲ ਜੁੜੇ ਰਹਿਣਾ, ਅਸੀਂ ਜਾਣਕਾਰੀ ਤੁਹਾਡੇ ਕੋਲੋਂ ਲੈਂਦੇ ਰਹਾਂਗੇ। ਫਿਲਹਾਲ ਅੱਗੇ ਵਧਾਂਗੇ। ਬੀਤੇ ਕੁਝ ਦਿਨਾਂ ਦੇ ਦੌਰਾਨ ਮਨੁੱਖੀ ਅਣਗਹਿਲੀ ਦੇ ਕਰਕੇ ਪੰਜਾਬ ਦੇ ਦਰਿਆਈ ਪਾਣੀ ਦੇ ਪ੍ਰਦੂਸ਼ਿਤ ਹੋਣ ਦੇ ਕਰਕੇ ਕਾਫੀ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ ਸੀ, ਪਰ ਜੋ ਸਰਕਾਰੀ ਪੱਧਰ ਤੇ ਦਰਿਆਈ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾਵੇ ਤਾਂ ਇਸ ਨੂੰ ਤੁਸੀਂ ਕੀ ਕਹੋਗੇ, ਕੀ ਸੋਚੋਗੇ? ਜੀ ਹਾਂ, ਕੁਝ ਅਜਿਹਾ ਹੀ ਹੋ ਰਿਹਾ ਪਠਾਨਕੋਟ ਦੇ ਵਿੱਚ, ਜਿੱਥੇ ਵਾਟਰ ਟ੍ਰੀਟਮੈਂਟ ਪਲਾਂਟ ਦੀ ਲੀਕੇਜ ਹੋ ਰਹੀ ਹੈ, ਲੇਕਿਨ ਇਸ ਲੀਕੇਜ ਨੂੰ ਠੀਕ ਕੀਤਾ ਨਹੀਂ ਜਾ ਰਿਹਾ।
ਪਠਾਨਕੋਟ ਦਾ ਵਾਟਰ ਟ੍ਰੀਟਮੈਂਟ ਪਲਾਂਟ ਪ੍ਰਸ਼ਾਸਨਿਕ ਬੇਧਿਆਨੀ ਦਾ ਸ਼ਿਕਾਰ ਹੋ ਰਿਹਾ ਹੈ। ਇੱਕ ਸਾਲ ਤੋਂ ਇਸ ਪਲਾਂਟ ਤੱਕ ਸ਼ਹਿਰ ਦੇ ਗੰਦੇ ਪਾਣੀ ਨੂੰ ਪਹੁੰਚਾਉਣ ਵਾਲੀ ਪਾਈਪਲਾਈਨ ਨੂੰ ਠੀਕ ਨਹੀਂ ਕੀਤਾ ਗਿਆ, ਜਿਸ ਦਾ ਖਮਿਆਜ਼ਾ ਬਿਆਸ ਦਰਿਆ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਲੀਕੇਜ ਠੀਕ ਨਾ ਹੋਣ ਕਾਰਨ ਸ਼ਹਿਰ ਦੇ ਸੀਵਰ ਦਾ ਗੰਦਾ ਪਾਣੀ ਸਿੱਧਾ ਨਹਿਰਾਂ 'ਚ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਇਲਾਕੇ ਦੇ ਕਿਸਾਨ ਅਤੇ ਪਸ਼ੂ ਪਾਲਕ ਡਾਢੇ ਪਰੇਸ਼ਾਨ ਨੇ।
ਪਾਣੀ ਇਕੱਲਾ ਇਹ ਹੋਏ ਤੇ ਸੀਵਰੇਜ ਦਾ ਪਾਣੀ ਜਿਹੜਾ ਸਾਡੇ ਖੇਤਾਂ ਨੂੰ ਪੈਂਦਾ, ਉਹ ਮਤਲਬ ਜਿਹੜੀ ਫਸਲ ਆ ਉਸੇ ਵੇਲੇ ਖਤਮ ਹੋ ਜਾਂਦੀ ਹੈ ਜੀ। ਸਾਰਾ ਜੀ ਅੱਗੇ ਨਹਿਰ 'ਚ ਪੈ ਰਿਹਾ, ਨਹਿਰ 'ਚ ਅੱਗੇ ਜਾ ਕੇ ਇਕੱਠਾ ਹੋ ਕੇ ਬਿਆਸ 'ਚ ਪੈਂਦਾ ਜੀ। ਤੇ ਜੇ ਪਾਣੀ ਲਾ ਦਈਏ ਸੀਵਰੇਜ ਦਾ, ਪਨੀਰੀ ਜਿਹੜੀ ਹੁਣ ਅਸੀਂ ਬੀਜੀ ਆ, ਇਹ 2 ਦਿਨਾਂ 'ਚ ਖਤਮ ਹੋ ਜਾਣੀ ਸਾਰੀ।
ਬੜੇ ਚਿਰ ਦਾ ਪਾਣੀ ਸਿੱਧਾ ਨਹਿਰ 'ਚ ਪੈ ਰਿਹਾ। ਇਹਦੇ ਨਾਲ ਕਈ ਵਾਰ ਕੰਪਲੇਨ ਕੀਤੀ, ਸਾਡੇ ਪਸ਼ੂ ਜਿਹੜੇ ਪਾਣੀ ਪੀਂਦੇ ਆ ਬਹੁਤ ਬਿਮਾਰ ਹੋ ਗਏ। ਕਈ ਵਾਰੀ ਅਸੀਂ ਕਿਹਾ, ਕਿਸੇ ਨੇ ਹੱਲ ਨਹੀਂ ਕੀਤਾ ਕੋਈ।
ਸੂਬੇ ਦੀ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਲੋਕਾਂ ਦੀ ਸਹੂਲਤ ਨੂੰ ਵੇਖਦਿਆਂ ਇਸ ਪਲਾਂਟ ਨੂੰ ਸਾਲ 2011 ਵਿੱਚ ਸ਼ੁਰੂ ਕਰਵਾਇਆ ਸੀ, ਜਿਸ ਤੇ 18.52 ਕਰੋੜ ਦੀ ਲਾਗਤ ਆਈ ਅਤੇ ਸਾਲ 2015 ਵਿੱਚ ਇਹ ਪਲਾਂਟ ਸ਼ੁਰੂ ਵੀ ਹੋ ਗਿਆ ਅਤੇ ਉਦੋਂ ਤੋਂ ਲਗਾਤਾਰ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲ ਰਿਹਾ ਸੀ। ਪਰ ਹੁਣ ਪਾਈਪਲਾਈਨ ਦੀ ਲੀਕੇਜ ਇੱਕ ਸਾਲ ਤੋਂ ਠੀਕ ਨਾ ਹੋਣ ਕਾਰਨ ਪਲਾਂਟ ਬੰਦ ਪਿਆ ਹੈ ਅਤੇ ਇਸ ਮਾਮਲੇ ਵਿੱਚ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਪਲਾਂਟ ਬੰਦ ਹੈ ਤਾਂ ਵੀ ਇਸ ਦਾ ਬਿਜਲੀ ਦਾ ਬਿੱਲ ਲੱਖਾਂ ਵਿੱਚ ਆ ਰਿਹਾ ਹੈ।
जब हम बाल बंद करेंगे तो पानी सीधा बाहर आ जाएगी, किसी के घर में घुस जाएंगे, किसी खेतों में चला जाएगा। सीधा लीकेज है, धीरे से यहाँ से लेके धीरे तक लीकेज है। और बिजली का जो बिल है सर, मिसमेंट में 1 लाख रुपया आ ही रहा है, चलाओ या नहीं चलाओ तो 1 लाख रुपया तो आनी है।
ਉਧਰ ਸਿੰਚਾਈ ਵਿਭਾਗ ਦਾ ਕਹਿਣਾ ਹੈ ਕਿ ਪਲਾਂਟ ਬੰਦ ਹੋਣ ਕਾਰਨ ਇਲਾਕੇ ਵਿੱਚ ਗੰਦਗੀ ਅਤੇ ਬਦਬੂ ਫੈਲ ਰਹੀ ਹੈ ਅਤੇ ਸੀਵਰੇਜ ਬੋਰਡ ਨੂੰ ਕਈ ਵਾਰ ਇਸ ਸਮੱਸਿਆ ਸੰਬੰਧੀ ਲਿਖਿਆ ਗਿਆ ਹੈ, ਪਰ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ।
ਲੋਕਾਂ ਦੀ ਮੰਗ ਨੂੰ ਰੱਖਦੇ ਹੋਏ ਅਸੀਂ ਇਹਦੇ ਬਾਰੇ ਲਗਾਤਾਰ ਉਹ ਹਾਇਰ ਅਥਾਰਟੀਜ਼ ਔਰ ਦੂਸਰੇ ਵਿਭਾਗ ਜਿਹੜੇ ਸੰਬੰਧਿਤ ਵਿਭਾਗ ਨੂੰ ਉਹਨਾਂ ਨੂੰ ਲਿਖਿਆ ਹੈਗਾ, ਪਰ ਅੱਜ ਤੱਕ ਉਹ ਇਹਦੇ ਬਾਰੇ ਕੋਈ ਵੀ ਐਕਸ਼ਨ ਨਹੀਂ ਆਇਆ।
ਸਰਕਾਰੀ ਬੇਧਿਆਨੀ ਦੀ ਇਸ ਤੋਂ ਵੱਡੀ ਕੋਈ ਦੂਜੀ ਮਿਸਾਲ ਨਹੀਂ ਹੋ ਸਕਦੀ, ਕਿਉਂਕਿ ਪਾਈਪਲਾਈਨ ਦੀ ਲੀਕੇਜ ਠੀਕ ਕਰਵਾਉਣ ਦੀ ਜਿਸ ਵਿਭਾਗ ਦੀ ਜ਼ਿੰਮੇਵਾਰੀ ਹੈ, ਉਹ ਪਿਛਲੇ ਇੱਕ ਸਾਲ ਤੋਂ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ ਅਤੇ ਪੰਜਾਬ ਦੇ ਦਰਿਆਵਾਂ ਦਾ ਪਾਣੀ ਪ੍ਰਦੂਸ਼ਿਤ ਹੋ ਰਿਹਾ ਹੈ। ਸੋ ਲੋੜ ਹੈ ਸਰਕਾਰ ਨੂੰ ਇਸ ਮਾਮਲੇ ਵਿੱਚ ਪਹਿਲ ਦੇ ਆਧਾਰ ਤੇ ਕਦਮ ਚੁੱਕਣ ਦੀ, ਤਾਂ ਜੋ ਪੰਜਾਬ ਦੇ ਪ੍ਰਦੂਸ਼ਿਤ ਹੋ ਰਹੇ ਦਰਿਆਵਾਂ ਨੂੰ ਬਚਾਇਆ ਜਾ ਸਕੇ। Mukesh Saini, PTC news, Pathankot.
ਤੇ ਇਸ ਦੇ ਨਾਲ ਇੱਕ ਹੋਰ ਛੋਟੀ ਜਿਹੀ ਬ੍ਰੇਕ ਦੇ ਲਈ ਰੁਕਦੇ ਆ। ਤੁਸੀਂ ਜਾਣਾ ਕਿਤੇ ਨਹੀਂ, ਕਿਉਂਕਿ ਦੁਆਬਾ ਖੇਤਰ ਦੇ ਨਾਲ ਜੁੜੀਆਂ ਅਹਿਮ ਸਰਗਰਮੀਆਂ ਹਾਲੇ ਬਾਕੀ ਨੇ।
लिक्विड से दुगना असरदार प्रिल जली हुई चाय को भी खींच निकाले और जल्दी से धुल भी जाए, यानी बर्तन ड्यूटी से जल्दी छुट्टी। प्रिल, बर्तन चमके
और रिश्ते भी।
ਸੋਫੀਆ, 21 ਸਾਲਾਂ ਤੋਂ ਤੁਹਾਡੀ ਭਰੋਸੇਮੰਦ ਕੰਪਨੀ, 650 ਪਲੱਸ ਯੂਨੀਵਰਸਿਟੀਜ਼ ਅਤੇ ਕਾਲਜਸ ਦੇ ਨਾਲ ਸਿੱਧਾ ਟਾਈ ਅਪ। ਹੁਣੇ ਕਾਲ ਕਰੋ 7878 500006 ਤੇ।
No road can go where I can go. No man can do what I can do.
गाड़ी आगे नहीं जाएगी यार, ले जानी पड़ेगी।
The new KUV 100 Next. It can if you can.
6 dot.
ਓਏ ਦੁੱਗਲ ਦੇ ਨੇਬਰ ਚ ਆਈ ਸੁਪਰ ਪਾਰ। ਦੁੱਗਲ ਦੁੱਗਲ, ਉਹਦੀ ਧੱਕੇ ਵਾਲੀ ਸਕੂਟਰ ਬਣ ਗਈ ਪਾਸ ਕਾਰ। ਦੁੱਗਲ ਦੁੱਗਲ, ਉਹ ਦੇ ਕਿਸ਼ਤ ਪਾਰ, ਓਏ ਉਹਨੇ ਜਿੱਤੀ ਕਾਰ।
ਹੁਣ ਹਰ ਮੈਚ ਜਿੱਤ ਸਕਦੇ ਹੋ ਕਾਰ।
ਬਸ ਦਿਖਾਓ ਆਪਣਾ super power on Hotstar. Ball by ball point ਕਮਾਓ, ਹਰ ਮੈਚ 10 ਲੱਖ ਪ੍ਰਾਈਜ਼ਸ ਵਿੱਚੋਂ ਕੁਝ ਨਾ ਕੁਝ ਆਸਾਨੀ ਨਾਲ ਪਾਓ।
सुनो तो अपने दिल की लक्स कोजी।
हेलो, माइसेल्फ रूप। मेरा पूरे इंडिया से एक सवाल है। मेरे पापा 8 घंटे काम करते हैं और माँ 18 घंटे, तो मुझे ये क्यों कहा जाता है कि पापा की तरह बनना है? पापा से ज्यादा वर्क तो माँ करती है, तो माँ की तरह क्यों नहीं? एक, दो।
रूप, मर्द का नया स्वरूप, 28 मई से सोमवार से शुक्रवार रात 9 बजे सिर्फ कलर्स पर।
ਹੁਣ ਗਰਮੀਆਂ ਦੀਆਂ ਛੁੱਟੀਆਂ ਮਨਾਓ ਕੈਨੇਡਾ, USA ਅਤੇ ਲਵੋ 10 ਸਾਲ ਦਾ ਟੂਰਿਸਟ ਵੀਜ਼ਾ। Broadway immigration, ਕਾਲ
76965 76965। ਯਾਦ ਰਵੇ, 76965 76965।
ਬ੍ਰੇਕ ਤੋਂ ਬਾਅਦ ਸਵਾਗਤ ਹੈ। ਹੁਣ ਵਾਰੀ ਦੁਆਬਾ ਖੇਤਰ ਦੀ। ਪੰਜਾਬ ਸਰਕਾਰ ਸਕੂਲਾਂ ਨੂੰ ਅਪਗ੍ਰੇਡ ਕਰਨ ਦੇ ਲਈ, ਬੱਚਿਆਂ ਨੂੰ ਹਰ ਬੁਨਿਆਦੀ ਸਹੂਲਤ ਮੁਹੱਈਆ ਕਰਾਉਣ ਦੇ ਲਈ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਰੋਪੜ ਦੇ ਕਰੂਰਾ ਸਥਿਤ ਸਕੂਲ ਦੇ ਹਾਲਾਤਾਂ ਦੀ ਗੱਲ ਕੀਤੀ ਜਾਏ ਤਾਂ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਆਓ ਦੇਖਦੇ ਹਾਂ ਖਾਸ ਰਿਪੋਰਟ।
ਦੋ ਕਮਰਿਆਂ ਵਾਲੀ ਇਹ ਇਮਾਰਤ ਸਕੂਲ ਹੈ। ਜੀ ਹਾਂ, ਸਹੀ ਸੁਣ ਰਹੇ ਹੋ ਤੁਸੀਂ, ਸਰਕਾਰੀ ਹਾਈ ਸਕੂਲ ਕਰੂਰਾ। ਕਮਰੇ ਦੋ ਨੇ, ਅਧਿਆਪਕ ਵੀ ਦੋ ਨੇ, ਵਿਦਿਆਰਥੀ 52 ਨੇ। ਬਹੁਤ ਬੇਇਨਸਾਫੀ ਹੋ ਰਹੀ ਹੈ। ਬੇਇਨਸਾਫੀ ਵਿਦਿਆਰਥੀਆਂ ਦੇ ਨਾਲ, ਅਧਿਆਪਕਾਂ ਦੇ ਨਾਲ ਅਤੇ ਉਹਨਾਂ ਮਾਪਿਆਂ ਨਾਲ ਜੋ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਨ ਭੇਜਦੇ ਨੇ। ਹਿਸਾਬ, ਵਿਗਿਆਨ ਅਤੇ ਕੰਪਿਊਟਰ ਵਿਸ਼ੇ ਦੇ ਤਾਂ ਇੱਥੇ ਅਧਿਆਪਕ ਹੀ ਨਹੀਂ ਨੇ, ਸਗੋਂ ਸਮਾਜਿਕ ਸਿੱਖਿਆ ਤੇ ਇੱਕ ਵਲੰਟੀਅਰ ਅਧਿਆਪਕ ਦੇ ਸਿਰ ਤੇ 52 ਬੱਚਿਆਂ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਹੈ। ਸਕੂਲ ਨੂੰ ਮਿਡਲ ਤੋਂ ਹਾਈ ਕਰ ਦਿੱਤਾ ਗਿਆ, ਪਰ ਹਾਲਾਤ ਨਹੀਂ ਬਦਲੇ। ਤਾਇਨਾਤ ਅਧਿਆਪਕ ਵੀ ਆਪਣੀ ਡਿਊਟੀ ਨਿਭਾਈ ਜਾ ਰਹੇ ਨੇ। ਸਿੱਖਿਆ ਮਹਿਕਮਾ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ।
ਵੀ ਅਸੀਂ ਤਾਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ, ਪਰ ਸਰਕਾਰ ਨੂੰ ਵੀ ਚਾਹੀਦਾ ਕਿ ਸਾਡੇ ਸਾਥੀ ਅਧਿਆਪਕ ਜਿਹੜੇ ਹੈਗੇ ਸਕੂਲ ਵਿੱਚ ਭੇਜਣ। ਸਾਡਾ ਧਿਆਨ ਤਾਂ ਨਾ ਰੱਖਣ, ਪਰ ਇਹ ਬੱਚਿਆਂ ਦੇ ਭਵਿੱਖ ਲਈ ਬਹੁਤ ਜ਼ਰੂਰੀ ਹੈ।
ਪਿੰਡ ਦੇ ਲੋਕ ਵੀ ਪਰੇਸ਼ਾਨ ਨੇ। ਪਿੰਡ 'ਚ ਹਾਈ ਸਕੂਲ ਹੁੰਦੇ ਹੋਏ ਵੀ ਬੱਚਿਆਂ ਨੂੰ 5 ਕਿਲੋਮੀਟਰ ਦੂਰ ਦੂਸਰੇ ਸਕੂਲ 'ਚ ਪੜ੍ਹਾਉਣ ਨੂੰ ਮਜਬੂਰ ਨੇ। ਮੁਸ਼ਕਲ ਦੇ ਹੱਲ ਦੀ ਮੰਗ ਕਰ ਰਹੇ ਨੇ।
ਕਿਉਂਕਿ ਇੱਥੋਂ ਮਤਲਬ 5 ਕਿਲੋਮੀਟਰ ਦੂਰੀ 'ਤੇ ਹੈ। ਉਹ ਵੀ ਕਿਉਂ ਜਾਂਦੇ? ਕਿਉਂਕਿ ਜਦੋਂ ਇੱਥੇ ਟੀਚਰ, ਸਾਡੇ ਸਕੂਲ ਦੇ ਵਿੱਚ ਟੀਚਰ ਨਹੀਂ ਹੈ ਜੀ, ਟੀਚਰ ਦੀ ਘਾਟ ਹੋਣ ਕਰਕੇ ਜੀ ਪੜ੍ਹਾਈ ਨਹੀਂ ਹੋ ਰਹੀ, ਇਸ ਕਰਕੇ ਉਹ ਇੰਨੀ ਦੂਰ ਜਾਂਦੇ ਆ ਜੀ ਔਰ ਜਾਣਾ ਬਹੁਤ ਔਖਾ ਜੀ ਉੱਥੇ।
ਟੀਚਰ ਵੀ ਕੋਈ ਨਹੀਂ, ਇੱਕ ਡੇਢ ਟੀਚਰ ਹੈ ਸਾਰਾ ਤੇ ਨਹੀਂ ਜਾ ਸਕਦੇ ਦੂਰ ਨੇੜੇ, ਕੀ ਕਰਨ ਵਿਚਾਰੇ। ਸਰਕਾਰੀ ਸਕੂਲ ਨਿਆਣੇ ਸਭ ਤੋਂ ਵੱਧ ਸਾਡੇ ਸਕੂਲ ਦੇ ਸੀ। ਕਰਦੇ ਪ੍ਰਸ਼ਾਸਨ ਬਿਲਡਿੰਗ ਪੂਰੀ ਕਰਨ, ਟੀਚਰ ਦੇਣ ਤੇ ਕਲਾਸਾਂ 10 ਵਜੇ ਤੱਕ ਪੂਰੀਆਂ ਕਰਨ।
ਕਲਾਸਾਂ ਪੂਰੀਆਂ 10ਵੀਂ ਤੱਕ ਕਰਨ।
ਕਿਤਾਬਾਂ ਆਈਆਂ ਸੀ, ਉਹ ਮੁੜ ਗਈਆਂ ਸਿਰਫ ਸੁਵਿਧਾ ਨਾ ਹੋਣ ਕਰਕੇ।
ਇੱਥੇ ਨੇੜੇ ਸਕੂਲ ਹੈ ਨਹੀਂ, ਅੱਠਵੀਂ ਤੱਕ ਸਕੂਲ ਹੈ, ਬਹੁਤ ਪਰੇਸ਼ਾਨੀ ਹੈ। ਤੋਂ ਇਹੀ ਮੰਗ ਕਰਦੇ ਸਾਡੇ ਸਕੂਲ ਟੀਚਰ ਪੂਰੇ ਹੋਣੇ ਚਾਹੀਦੇ, 10ਵੀਂ ਤੱਕ ਕਰਿਆ ਵਾ, ਇੱਥੇ ਨਾ ਟੀਚਰ ਹੈ, ਸਾਨੂੰ ਬੱਚੇ ਦੂਰ ਪੜ੍ਹਾਉਣੇ ਪੈਂਦੇ ਹੈ। ਸਾਡਾ ਸਕੂਲ ਦੂਰ ਹੈ ਜੀ, 5-6 ਕਿਲੋਮੀਟਰ ਹੈ। ਘਰ ਦਾ ਕੰਮ ਛੱਡ ਕੇ ਤਾਂ ਬੱਚੇ ਛੱਡ ਕੇ ਆਉਣੇ ਪੈਂਦੇ, ਤਾਂ ਲੈ ਕੇ ਆਉਣੇ ਪੈਂਦੇ ਜੀ।
ਇਲਾਕਾ ਵਿਧਾਇਕ ਸਕੂਲ ਦੀ ਹਾਲਤ ਸੁਧਾਰਨ ਲਈ ਸਰਕਾਰ ਤੋਂ ਮਦਦ ਦੀ ਮੰਗ ਕਰ ਰਹੇ ਨੇ।
ਨਾ ਉੱਥੇ ਕਮਰਿਆਂ ਦਾ ਪ੍ਰਬੰਧ ਕੀਤਾ ਗਿਆ ਹੈ ਔਰ ਨਾ ਹੀ ਉੱਥੇ ਕੋਈ ਟੀਚਰ ਹੈ, ਦੋ ਟੀਚਰ ਹੈ। ਹੋਰ ਵੀ ਸਕੂਲ 'ਚ ਬਹੁਤ ਪ੍ਰੋਬਲਮ ਹੈ। ਜਿਹੜੀ ਸਾਡੀ ਮੌਜੂਦਾ ਸਰਕਾਰ ਹੈ ਕਾਂਗਰਸ ਦੀ, ਉਹਨਾਂ ਤੋਂ ਮੰਗ ਕਰਦਾ ਹਾਂ ਕਿ ਤੁਸੀਂ ਉੱਥੇ ਟੀਚਰ ਵੀ ਪੂਰੇ ਕਰੋ ਔਰ ਕਮਰਿਆਂ ਦਾ ਪ੍ਰਬੰਧ ਵੀ ਕਰੋ, ਜਿਹੜਾ ਹੋਰ ਵੀ ਬੱਚਿਆਂ ਦਾ ਖਾਣ ਪੀਣ ਦਾ ਪ੍ਰਬੰਧ ਉਹ ਵੀ ਕਰੋ।
ਬੱਚਿਆਂ ਨੂੰ ਸਹੀ ਸਿੱਖਿਆ ਪ੍ਰਦਾਨ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ। ਕਰੂਰ ਦੇ ਸਕੂਲ ਦੇ ਹਾਲਾਤ ਸਰਕਾਰ ਦੇ ਸਿੱਖਿਆ ਪ੍ਰਤੀ ਰਵੱਈਏ ਤੇ ਸਵਾਲ ਖੜ੍ਹੇ ਕਰ ਰਹੇ ਨੇ। ਜੇ ਬੱਚਿਆਂ ਨੂੰ ਬੁਨਿਆਦੀ ਸਹੂਲਤਾਂ ਹੀ ਨਹੀਂ ਮਿਲਣਗੀਆਂ ਤਾਂ ਕਿਵੇਂ ਉਹ ਨਿੱਜੀ ਸਕੂਲਾਂ ਦੇ ਮੁਕਾਬਲਾ ਕਰਨ ਯੋਗ ਹੋਣਗੇ? BS Chana, PTC news, Shri Anandpur Sahib.
ਸੋ ਇਹ ਤਾਂ ਸਨ ਪੰਜਾਬ ਦੇ ਤਿੰਨਾਂ ਹੀ ਖੇਤਰਾਂ ਮਾਲਵਾ, ਮਾਝਾ ਤੇ ਦੁਆਬਾ ਖੇਤਰ ਦੇ ਨਾਲ ਜੁੜੀਆਂ ਅਹਿਮ ਸਰਗਰਮੀਆਂ। ਸਾਡੇ ਦਰਸ਼ਕਾਂ ਦੇ ਕੋਲੋਂ ਇਜਾਜ਼ਤ ਚਾਹਾਂਗੇ, ਲੇਕਿਨ ਇਜਾਜ਼ਤ ਲੈਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਦੇ ਲਈ ਇੱਕ ਖਾਸ ਜਾਣਕਾਰੀ ਹੈ ਕਿ ਜੇਕਰ ਤੁਹਾਡੇ ਇਲਾਕੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਤੁਸੀਂ ਸਾਨੂੰ ਸਾਡੇ WhatsApp number ਤੇ ਕਿਸੇ ਵੀ ਸਮੱਸਿਆ ਦਾ ਵੀਡੀਓ ਬਣਾ ਕੇ ਭੇਜ ਸਕਦੇ ਹੋ, ਟਾਈਪ ਕਰਕੇ ਵੀ ਉਸ ਸਮੱਸਿਆ ਦੇ ਬਾਰੇ ਦੱਸ ਸਕਦੇ ਹੋ। ਸਾਡਾ WhatsApp number note ਕਰ ਲਓ, 9814430111, 9814430111। ਇਸ ਤੇ ਕਿਸੇ ਵੀ ਮੁਸ਼ਕਲ ਦੇ ਨਾਲ ਜੁੜੀ ਹੋਈ ਤੁਸੀਂ ਵੀਡੀਓ ਬਣਾ ਕੇ ਭੇਜੋ, ਸਮੱਸਿਆ ਨੂੰ ਟਾਈਪ ਕਰਕੇ ਭੇਜੋ। ਅਸੀਂ ਪ੍ਰਮੁੱਖਤਾ ਦੇ ਨਾਲ ਹਰ ਇੱਕ ਖਬਰ ਨੂੰ ਨਸ਼ਰ ਕਰਦੇ ਹਾਂ ਤੇ ਹੱਲ ਦੇ ਵੱਲ ਤੋਰਨ ਦੀ ਵੀ ਪੂਰੀ ਕੋਸ਼ਿਸ਼ ਹੈ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਮਿਲਾਂਗੇ।
ਮਾਝਾ ਮਾਲਵਾ ਦੋਆਬਾ ਨਿਊਜ਼। ਮੋਟਾਪਾ ਘਟਾਓ, ਸਲਿਮ ਸਮਾਰਟ ਫਿਟ ਬਣ ਜਾਓ। ਜੌਲੀ ਫੈਟ ਗੋ ਪਾਊਡਰ, ਕੈਪਸੂਲ ਅਤੇ ਤੇਲ ਅਤੇ ਬ੍ਰੌਡਵੇ ਵੀਜ਼ਾ ਦੇ ਨਾਲ ਸੁਪਨਿਆਂ ਨੂੰ ਦੇਵੋ ਹਕੀਕਤ ਦੀ ਉਡਾਨ। ਮੁੱਦਾ ਵਕਤ ਅਤੇ ਹਾਲਾਤ ਦਾ ਮੁੱਦਾ, ਸੱਭਿਆਚਾਰ ਦੀ।